ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਜੋ ਸਾਡੀ ਵੀਡੀਓ ਤੇ ਨਵੇਂ ਆਏ ਨੇ ਬਾਈ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਆਪਾਂ ਇੱਕ ਜੋੜਾ ਲੈ ਕੇ ਆਏ ਹਾਂ ਬਾਈ ਤੁਹਾਡੇ ਵਾਸਤੇ। ਜੋੜੇ ਦਾ ਰੇਟ 1000 ਰੁਪਏ ਦਾ ਜੋੜਾ ਦੇਣਾ ਬਾਈ ਆਪਣੇ, ਪੂਰਾ ਵਧੀਆ ਰਿਜ਼ਲਟਡ ਜੋੜਾ ਬਾਈ, ਠੀਕ ਹੈ। 1000 ਰੁਪਏ ਦਾ ਦੇਣਾ, ਰਿਜ਼ਲਟਡ ਜੋੜਾ ਹੈ, ਪੂਰਾ ਹੀ ਵਧੀਆ ਹੈ। ਤੁਸੀਂ ਆਪ ਹੀ ਕਹੋਗੇ ਵੀ ਹਾਂ ਵਾਕਈ ਹੈਗਾ, ਠੀਕ ਹੈ ਬਾਈ ਜੀ। ਕਰਾਉਣੇ ਆ ਤੁਹਾਨੂੰ ਸ਼ੌਂਕ, ਪਹਿਲਾਂ ਤੁਹਾਨੂੰ ਕਬੂਤਰ ਦਾ ਸ਼ੌਂਕ। ਲਓ ਬਾਈ ਜੀ, ਚਿੱਟੀਆਂ ਅੱਖਾਂ ਨੇ, ਪੂਰੀ ਨੋਕ ਆ ਬਾਈ, ਬੇਮਲੂਮੇ ਜਿਹੇ ਚੁੱਟ ਹੋਣਗੇ ਸਿਰ ਤੇ ਹੋਏ, ਬੇਮਲੂਮੇ ਬਾਈ, ਜਮਾ ਸਾਫ ਚਿੱਟਾ ਹੀ ਹੁੰਦਾ ਹੈ, ਠੀਕ ਹੈ ਨਾ ਬਾਈ। ਇਹ ਆ ਦੇਖੋ ਬਾਈ, ਕੈਂਚੀ ਪਿਆ ਕਬੂਤਰ ਆ ਬਾਈ ਇਹ, ਠੀਕ ਹੈ ਬਾਈ ਜੀ। ਲਓ ਜੀ, ਕਰੋ ਪੰਜਾਂ ਦਾ ਸ਼ੌਂਕ ਬਾਈ, ਠੀਕ ਹੈ ਬਾਈ ਜੀ। ਤੇ ਆਹ ਕਬੂਤਰੀ ਆ ਬਾਈ, ਲੱਗਿਆ ਲਗਾਇਆ ਜੋੜਾ ਬਾਈ, ਠੀਕ ਆ, ਰਿਜ਼ਲਟਡ ਜੋੜਾ ਬਾਈ, ਲੱਗਿਆ ਲਗਾਇਆ ਬਾਈ। ਸੁਨਹਿਰੀ ਅੱਖਾਂ ਦੀ ਕਬੂਤਰੀ ਆ ਬਾਈ, ਪੂਰੀ ਨੋਕ ਆ, ਸਿਰ ਤੇ ਲਾਲ ਚੁੱਟਾ ਬਾਈ ਜੀ, ਸਿਰ ਤੇ ਲਾਲ ਚੁੱਟਾ ਬਾਈ, ਪੂਰੀ ਨੋਕ ਆ, ਸੁਨਹਿਰੀ ਅੱਖਾਂ ਨੇ ਬਾਈ ਜੀ। ਤੇ ਲੌਂਸ ਆ ਬਾਈ, ਉੱਚਾ ਲੌਂਸ ਆ, ਉਹ ਵੀ ਲਾਲ ਆ ਬਾਈ, ਠੀਕ ਆ ਬਾਈ ਜੀ। ਤੇ ਇਹ ਵੀ ਕੱਕਾ ਬਾਈ, ਠੀਕ ਆ ਬਾਈ, ਆ ਕਰ ਲਓ ਬਾਈ ਚੈੱਕ। ਕਰੋ ਬਾਈ ਚੈੱਕ। ਤੇ ਆਹ ਕਰ ਲਓ ਬਾਈ ਪੰਜਾਂ ਦਾ ਸ਼ੌਂਕ। ਲਓ ਬਾਈ ਜੀ, ਲੱਗਿਆ ਲਗਾਇਆ ਇਹ ਜੋੜਾ ਹੈ। ਤੇ ਲਓ ਬਾਈ, ਲੱਗਿਆ ਲਗਾਇਆ ਜੋੜਾ ਬਾਈ ਇਹ। ਮਿਲਿਆ ਮਿਲਾਇਆ ਜੋੜਾ ਬਾਈ, ਰਿਜ਼ਲਟਡ ਜੋੜਾ ਬਾਈ, 1000 ਰੁਪਏ ਦਾ ਦੇਣਾ ਬਾਈ ਜੀ। ਕਰ ਲਓ ਬਾਈ ਸ਼ੌਂਕ। ਲਓ ਬਾਈ ਜੀ, ਕਰੋ ਸ਼ੌਂਕ।
ਤੇ ਬਾਈ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਾਈ, ਠੀਕ ਹੈ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਠੀਕ ਹੈ ਬਾਈ, ਉਹਦੇ ਤੇ ਵੀ ਆਪਣੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਫੋਨ ਨੰਬਰ ਮੇਰਾ 8872801437 ਮੇਰਾ ਫੋਨ ਨੰਬਰ ਹੈ ਬਾਈ ਜੀ, 8872801437। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ। ਪਿੰਡ ਮੇਰਾ ਨਾਗਰਾ, ਜ਼ਿਲ੍ਹਾ ਸੰਗਰੂਰ ਆ ਬਾਈ ਜੀ, ਠੀਕ ਹੈ ਬਾਈ ਜੀ। ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।